Khabar dhuri ਤੋਂ ਹੈ, ਜਿੱਥੇ ਸਵਾਰੀਆਂ ਨਾਲ ਭਰੀ ਕਾਰ ਦੀ ਟਰੱਕ ਨਾਲ ਸਿੱਧੀ ਟੱਕਰ ਹੋ ਗਈ। ਇਸ ਦੌਰਾਨ ਕਾਰ ਪੂਰੀ ਤਰ੍ਹਾਂ ਤਬਾਹ ਹੋ ਗਈ। ਕਾਰ ਦੇ ਚਾਲਕ ਨੇ ਦੱਸਿਆ ਕਿ ਉਹ ਸਵਾਰੀਆਂ ਲੈ ਕੇ ਲੁਧਿਆਣਾ ਜਾ ਰਿਹਾ ਸੀ ਕਿ ਤੇਜ਼ ਰਫ਼ਤਾਰ ਟਰੱਕ ਇੱਕਦਮ ਆ ਕੇ ਉਸ ਦੀ ਕਾਰ ਵਿੱਚ ਵੱਜਾ। ਟਰੱਕ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ। ਚਸ਼ਮਦੀਨਾਂ ਨੇ ਟਰੱਕ ਡਰਾਈਵਰ ਨੂੰ ਕਾਬੂ ਕਰ ਲਿਆ ਹੈ। ਇਸ ਦੌਰਾਨ ਸਵਾਰੀਆਂ ਦੇ ਸੱਟਾਂ ਵੱਜੀਆਂ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਭੇਜ ਦਿੱਤਾ ਹੈ। ਤੁਸੀਂ ਵੀ ਦੇਖੋ ਮੌਕੇ ਦੇ ਹਾਲਾਤ, ਕਿਸ ਤਰ੍ਹਾਂ ਸ਼ਰਾਬੀ ਟਰੱਕ ਡਰਾਈਵਰ ਨੇ ਇੱਕ ਪਰਿਵਾਰ ਨੂੰ ਤਬਾਹ ਕਰ ਦੇਣਾ ਸੀ, ਪਰ ਕਿਸਮਤ ਨਾਲ ਟਰੱਕ ਕਾਰ ਡਰਾਈਵਰ ਨੇ ਕਾਰ ਨੂੰ ਸੜਕ ਦੇ ਕਿਨਾਰੇ ਰੋਕ ਲਿਆ, ਪਰ ਫਿਰ ਵੀ ਤੇਜ਼ ਰਫ਼ਤਾਰ ਟਰੱਕ ਉਸ ਕਾਰ ਵਿੱਚ ਆ ਵੱਜਾ ਅਤੇ ਪਿੱਛੋਂ ਵੀ ਆ ਰਹੀਆਂ ਗੱਡੀਆਂ ਨੇ ਉਸ ਕਾਰ ਵਿੱਚ ਟੱਕਰ ਮਾਰ ਕੇ ਕਾਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ।
ਤੋਂ ਚੱਲੇ ਸੀ ਬਾਈ ਸਵਾਰੀ ਲੈ ਕੇ, ਲੁਧਿਆਣੇ ਛੱਡ ਕੇ ਆ ਰਿਹਾ ਸੀ ਮੈਂ।
ਕੀ ਗੱਲਬਾਤ ਕੀ ਹੋਈ ਅੱਜ?
ਗੱਲਬਾਤ ਬਾਈ ਮੈਂ ਆਪਦੀ ਸਾਈਡ ਤੋਂ ਆ ਰਿਹਾ ਸੀ, ਇਹ ਟਰੱਕ ਸਾਹਮਣੇ ਇਧਰਲੀ ਸਾਈਡ ਤੋਂ ਆ ਰਿਹਾ ਸੀ ਸੱਜੇ ਪਾਸਿਓਂ, ਤੇ ਕਦੋਂ ਇਹਨੇ ਟਰੱਕ ਬੇਕਾਬੂ ਹੋ ਗਿਆ, ਇਹ ਤੋਂ ਮੇਰੇ ਵਾਲੀ ਸਾਈਡ ਹੋ ਗਿਆ ਜੀ। ਮੈਂ ਗੱਡੀ ਦੀਆਂ ਬ੍ਰੇਕਾਂ ਮਾਰਤੀਆਂ, ਮੇਰੀ ਗੱਡੀ ਰੁਕ ਗਈ ਜੀ। ਇਹ ਆ ਖੜੀ ਆ ਕੇ ਵਿੱਚ ਵੱਜਿਆ ਜੀ ਪੂਰੇ ਜ਼ੋਰ ਨਾਲ, ਤੇ ਇੱਕ ਗੱਡੀ ਮੇਰੇ ਪਿੱਛੋਂ ਆ ਰਹੀ ਸੀ, ਉਹ ਪਿੱਛੋਂ ਵੱਜੀ ਜੀ। ਐ ਮੰਨ ਲਓ ਵੀ ਗੱਡੀ ਖਤਮ ਹੋ ਗਈ ਜੀ ਸਾਰੀ।
ਕਿੰਨੇ ਬੰਦੇ ਸੀ ਇਹਦੇ ਵਿੱਚ?
ਡਰਾਈਵਰ ਸੁਣੇ ਛੇ ਜੀ।
ਹੁਣ ਕਿੰਨੇ ਸੱਟ ਫੇਟ ਕਿੰਨੇ ਦੇ ਲੱਗੀ ਹੈ, ਕਿੰਨੇ ਬਚ
ਸੱਟਾਂ ਲੱਗੀਆਂ ਜੀ, ਥੋੜੀਆਂ ਥੋੜੀਆਂ ਲੱਗੀਆਂ ਨੇ ਜੀ।
ਮੰਗ ਕੀ ਕਰਦੇ ਹੋ?
ਹੈਂ ਜੀ?
ਮੰਗ ਕੀ ਹੈ ਤੁਹਾਡੀ?
ਮੰਗ ਤਾਂ ਇਨਸਾਫ ਹੋਣਾ ਚਾਹੀਦਾ ਜੀ। ਹਾਂਜੀ ਹਾਂ, ਬਿਲਕੁਲ ਦਾਰੂ ਪੀਤੀ ਹੋਈ ਹੈ ਜੀ। ਮੈਂ ਆਪ ਟਰੱਕ ਦੀ ਸੀਟ ਤੋਂ ਮੈਂ ਲਾਹਿਆ ਜੀ ਉਹਨੂੰ। ਹਾਂਜੀ।
ਦਾਰੂ ਪੀਤੀ ਹੋਈ ਨੇ ਤੇਰੀ?
ਦਾਰੂ ਪੀਤੀ ਹੈ ਤੇਰੀ?
ਨਹੀਂ,
ਹੈ?
ਗੋਲੀ ਖਾਧੀ ਜੀ, ਗੋਲੀ।
ਕਾਹਦੀ ਗੋਲੀ ਖਾਧੀ ਆ?
ਜੀ ਭਾਈ।
ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ ਯਾਰ, ਤੂੰ ਰੱਜਿਆ ਹੋਇਆ। ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ, ਤੂੰ ਰੱਜਿਆ ਹੋਇਆ।
ਕਿੱਥੇ ਜਾਣਾ ਤੂੰ, ਕਿੱਥੋਂ ਆਇਆ ਸੀਗਾ?
ਮੈਂ dhuri ਖਾਲੀ ਕਰਨੀ ਹੈ ਜੀ।
ਦਾਰੂ ਨਾਲ ਰੱਜਿਆ ਹੋਇਆ ਜਮਾ, ਭੈਣ ਚ ਪਿੱਛੇ ਗੱਡੀ ਭੰਨ ਕੇ ਆਇਆ। ਦੇਖੋ ਤੁਸੀਂ, ਦ- ਇਹ ਇਹ ਆ ਡਰਾਈਵਰ ਹੈ ਸਾਹਮਣੇ ਜਿਹੜਾ ਗੱਡੀ ਟਰਾਲਾ ਲੱਦ ਕੇ ਲੱਗਿਆ। ਟਰਾ- ਕਾਰ ਦਾ ਦੇਖੋ ਕੀ ਹਾਲ ਹੋਇਆ, ਦਾਰੂ ਨਾਲ ਰੱਜਿਆ ਹੋਇਆ, ਸਾਰਾ ਟੱਬਰ ਹੀ ਮਾਰਤਾ ਸੀ ਇਹਨੇ, ਤਾਂ ਕੁਦਰਤ ਨਾਲ ਬਚ ਗਏ। ਆਹ ਤਾਂ ਹਾਲ ਹੈ। ਕਿਹੜੇ ਸ਼ੈਲਰ ਦੀ ਹੈ ਗੱਡੀ ਇਹ?
ਕਿਹੜੇ ਸੈਲਰ ਦੀ ਗੱਡੀ ਆ?
ਫੋਨ ਗੱਡੀ 'ਚ ਪਈ।
ਫੋਨ ਗੱਡੀ 'ਚ ਪਿਆ। ਸੈਲਰ ਕਿਹੜੇ, ਮਾਲਕ ਕੌਣ ਹੈ ਤੇਰੀ ਗੱਡੀ ਦੇ?
ਮਾਲਕ ਬੰਸ ਹੈ ਜੀ।
ਹੈ?
ਬੰਸ ਹੈ ਜੀ।
ਬੰਸਾ ਕੌਣ ਹੈ?
ਇਹ ਛੋਟੇ ਮਾਲਕ ਜੀ।
ਕਿੱਥੇ ਨੇ, ਮਤਲਬ ਸੈਲਰ ਕਿੱਥੇ ਨੇ?
ਮੈਂ ਕਹਾਂ ਜੀ।
ਮਹਿਲ ਕਲਾਂ ਦਾ। ਅੱਛਾ।